ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ ਅਤੇ ਬੇਟੇ ਨੂੰ ਮੈਂ ਵਾਕਰ 'ਚ ਪਾਇਆ ਸੀ। ਮੈਂ ਕਿਹਾ ਚੱਲ ਨਾ ਉਹ ਖੇਲਦਾ ਵਾ ਅਤੇ ਮੈਂ ਨਾ ਇੱਥੇ ਸਫਾਈ ਕਰ ਲੈਣੀ। ਪਹਿਲਾਂ ਤਾਂ ਮੇਰਾ ਇਰਾਦਾ ਸੀ ਜਿਹੜੀ ਟੋਕਰੀ ਹੈ ਨਾ ਬਲੂ ਕਲਰ ਦੀ, ਅਤੇ ਇਹਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਅਤੇ ਇਹਦੇ 'ਚ ਨਾ ਸਿਰਫ ਟੋਏ ਵਗੈਰਾ ਰੱਖਦੀ ਹਾਂ ਇਹਦੇ ਨਾ ਖਿਡੌਣੇ ਜਿਹੜੇ ਡੇਲੀ ਵੇਅਰ ਜਿਹੜੇ ਖੇਲਦਾ ਖੂਲਦਾ ਵਾ ਨਾ ਛੋਟੇ ਮੋਟੇ ਜਿਹੇ। ਅਤੇ ਫਿਰ ਮੇਰੇ ਮਨ 'ਚ ਲਾਲਚ ਆ ਗਿਆ, ਮੈਂ ਕਿਹਾ ਇਹ ਤਾਂ ਖਿੜਕੀ ਪੂਰੀ ਦੀ ਪੂਰੀ ਸਾਫ਼ ਕਰਨ ਵਾਲੀ ਆ ਨਾ, ਅਤੇ ਕਈ ਚੀਜ਼ਾਂ ਥੱਲੇ ਵੀ ਡਿੱਗ ਜਾਂਦੀਆਂ ਸੀ। ਸਾਰਾ ਇੱਥੇ ਨਾ ਮੇਰਾ ਉਹ ਸਮਾਨ ਆ ਸਾਰਾ, ਕੋਸਮੈਟਿਕ ਦਾ ਸਮਾਨ ਆ ਸਾਰਾ, ਅਤੇ ਬਹੁਤ ਹੀ ਬਾਰੀ ਗੰਦੀ ਹੋਈ ਸੀ, ਘੱਟਾ ਮਿੱਟੀ ਬਹੁਤ ਜ਼ਿਆਦਾ ਸੀ ਹੈ ਨਾ। ਅਤੇ ਫਿਰ ਮੈਨੂੰ ਸਾਰਾ ਹੀ ਸਾਫ਼ ਕਰਨਾ ਪਿਆ, ਸਾਰੀ ਖਿੜਕੀ ਸਾਫ਼ ਕਰਨੀ ਪਈ। ਅਤੇ ਇਹ ਆ ਕਿ ਚੱਲ ਸਾਫ਼ ਹੋ ਗਈ ਨਾ, ਹੁਣ ਕਿੰਨਾ ਹੀ ਚਿਰ ਲੰਘ ਜੂਗਾ। ਕਿੰਨੀਆਂ ਚੀਜ਼ਾਂ ਮੈਨੂੰ ਵਿੱਚੋਂ ਲੱਭ ਗਈਆਂ ਹੈ ਨਾ, ਕਿੰਨੀਆਂ ਜਿਹੜੀਆਂ ਇੱਦਾਂ ਦੀਆਂ ਇੱਦਾਂ ਪਈਆਂ ਸੀ, ਕੋਈ ਕਦੀ ਹੱਥ ਹੀ ਨਹੀਂ ਲਾਇਆ ਉਹਨੂੰ ਹੈ ਨਾ। ਸਾਰਾ ਕੁਛ ਸਾਫ਼ ਕੀਤਾ, ਅਰੇਂਜ ਕਰਕੇ ਸਾਰਾ ਜਿਹੜਾ ਸੀ ਦੁਬਾਰਾ ਰੱਖਿਆ। ਇਹਦੇ ਨਾਲ ਇਹ ਆ ਕਿ ਨਾ ਰੂਮ ਹੁਣ ਨਾ ਸਾਫ਼ ਸਾਫ਼ ਲੱਗਣ ਲੱਗ ਗਿਆ। ਜੇ ਆਪਾਂ ਡੇਲੀ ਇੱਕ ਇੱਕ ਚੀਜ਼ ਸਾਫ਼ ਕਰਾਂਗੇ ਨਾ, ਤਾਂ ਫਿਰ ਮਤਲਬ ਸਾਰਾ ਘਰ ਨਾ ਸਾਫ਼ ਹੋ ਜਾਏਗਾ ਅਤੇ ਨਾਲ ਇਹ ਆ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਬੱਚਿਆਂ ਨਾਲ ਹੈ ਨਾ। ਸਾਰਾ ਕੰਮ ਮੈਂ ਪਹਿਲਾਂ ਸਫਾਈ ਵਗੈਰਾ ਕੀਤੀ, ਸਾਰੇ ਘਰ ਦੀ ਜੋ ਕੋਨਾ ਕਾਨਾ ਸੀ ਸਾਰਾ ਸਾਫ਼ ਸੂਫ ਕੀਤਾ ਹੈ ਨਾ। ਅਤੇ ਇੱਧਰੋਂ ਅਤੇ ਸਾ ਫਿਰ ਜਿਹੜਾ ਸੀ ਮੈਂ ਬੱਚਿਆਂ ਨੂੰ ਵੀ ਨਵਾਉਣਾ ਸੀ ਅਜੇ ਅਜੇ ਤਾਂ ਮਤਲਬ ਛੋਟੇ ਨੂੰ, ਹਾਂ ਦੋਵਾਂ ਨੂੰ ਨਵਾਉਣਾ ਸੀ ਅੱਜ, ਨਵੀਂ ਸਕੂਲ ਨਹੀਂ ਸੀ ਗਿਆ ਅਤੇ ਮੈਂ ਕਿਹਾ ਚਲੋ ਉਹਨੂੰ ਵੀ ਅੱਜ ਨਵਾ ਦਿੰਦੀ ਹਾਂ। ਅਤੇ ਮੈਂ ਕਿਹਾ ਪਹਿਲਾਂ ਚਲੋ ਸਫਾਈ ਸਫੂਈ ਦਾ ਕਰ ਲਾਂ, ਫਿਰ ਜਿਹੜਾ ਉਹਨੂੰ ਨਵਾਉਂਦੀ ਹਾਂ ਨਾ। ਸਾਰੀ ਬਾਰੀ ਮੈਂ ਸਾਫ਼ ਕੀਤੀ, ਅਰੇਂਜ ਕਰਕੇ ਸਾਰਾ ਸਮਾਨ ਮੈਂ ਜਿੱਟ ਰੱਖਿਆ ਹੈ ਨਾ। ਪਾਣੀ ਆਉਣ ਨਾਲ ਨਾ ਇੰਨੀ ਜ਼ਿਆਦਾ ਸੀਲਨ ਹੋ ਗਈ ਹੈ ਨਾ, ਮਤਲਬ ਕਹੋਗੇ ਨਾ ਮਤਲਬ ਘਰ ਸਾਫ਼ ਆ ਸਾਫ਼ ਆ, ਅਤੇ ਕੰਧਾਂ 'ਚੋਂ ਅਜੇ ਵੀ ਸਿੱਲ ਜਿਹੜੀ ਉਹ ਨਿਕਲਦੀ ਪਈ ਆ, ਥੱਲੇ ਫਰਸ਼ 'ਚੋਂ ਅਜੇ ਵੀ ਪਾਣੀ ਸਿੰਮਦਾ ਪਿਆ ਵਾ। ਅਜੇ ਮਤਲਬ ਧੁੱਪਾਂ ਵੀ ਲੱਗਦੀਆਂ ਪਈਆਂ ਬੇਸ਼ੱਕ, ਪਰ ਸੀਲਨ ਅਜੇ ਗਈ ਨਹੀਂ ਹੈਗੀ ਅਤੇ ਹਾਲੇ ਵੀ ਥੋੜ੍ਹੀ ਥੋੜ੍ਹੀ ਜਿੱਦਾਂ ਸਮੈਲ ਹੁੰਦੀ ਨਾ ਸਿੱਲ ਦੀ, ਉਹ ਅਜੇ ਵੀ ਆਉਂਦੀ ਆ। ਅਤੇ ਪਾਣੀ ਤਾਂ ਚੱਲ ਜਾਂਦਾ, ਪਰ ਇੱਦਾਂ ਜਿਹੜਾ ਨੁਕਸਾਨ ਹੋ ਜਾਂਦਾ ਨਾ, ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਨਾ, ਜਿਹੜਾ ਮਤਲਬ ਕਦੀ ਨਹੀਂ ਪੂਰਾ ਹੀ ਨਹੀਂ ਹੁੰਦਾ ਹੈਗਾ। ਹੁਣ ਤਾਂ ਰੱਬ ਅੱਗੇ ਇਹੀ ਅਰਦਾਸ ਆ ਕਿ ਮਤਲਬ ਅਗਲੇ ਸੀਜ਼ਨ ਆਉਂਦੇ ਤੱਕ ਚਲੋ ਘਰ ਬਣ ਜੇ ਹੈ ਨਾ, ਅਤੇ ਇਹੀ ਅਰਦਾਸ ਆ ਪਰਮਾਤਮਾ ਅੱਗੇ ਹੁਣ। ਅਤੇ ਚਲੋ ਜੀ, ਇੱਥੇ ਮੈਂ ਸਾਰਾ ਸਮਾਨ ਅਰੇਂਜ ਕਰਕੇ ਰੱਖ ਲਿਆ। ਜਿਹੜਾ ਸਮਾਨ ਸੀ ਦੂਜੇ ਪਾਸੇ ਰੱਖਣ ਵਾਲਾ, ਉਹ ਮੈਂ ਲਿਫਾਫੇ ਵਗੈਰਾ 'ਚ ਪਾ ਕੇ ਅਤੇ ਉਹ ਰੱਖ ਲਿਆ। ਫਿਰ ਮੈਨੂੰ ਇਹੀ ਚੱਲ ਝਾੜੂ ਵੀ ਕੱਢ ਲੈਣੀ, ਕਿਉਂਕਿ ਮੱਛਰ ਇੰਨਾ ਜ਼ਿਆਦਾ ਹੋ ਗਿਆ ਜਦੋਂ ਦਾ ਇਹ ਪਾਣੀ ਵਗੈਰਾ ਆਇਆ ਨਾ, ਉਹਦੇ ਦਾ ਇਹ ਮੱਛਰ ਬਹੁਤ ਖਤਰਨਾਕ ਜਿਹਾ ਹੋ ਗਿਆ ਵਾ। ਅਤੇ ਜਿੱਥੇ ਲੜਦਾ ਨਾ ਉੱਥੇ ਮਤਲਬ ਨਾ ਦਾਣੇ ਟਾਈਪ ਹੋ ਜਾਂਦਾ। ਬੱਚਿਆਂ ਦੇ ਤਾਂ ਅੱਗੇ ਸਕਿਨ ਬੜੀ ਸੋਫਟ ਹੁੰਦੀ ਹੈ ਨਾ, ਅਤੇ ਉਹਦੇ ਲੜ ਲੜ ਕੇ ਨਾ ਉਹ ਰੈੱਡ ਕਲਰ ਦੇ ਜਿਹੜੇ ਦਾਣੇ ਹੁੰਦੇ ਨਾ ਉਹ ਹੋ ਜਾਂਦੇ ਆ ਫਿਰ। ਅਤੇ ਇੱਦਾਂ ਫਿਰ ਸਫਾਈ ਰੱਖਣੀ ਪੈਂਦੀ ਆ। ਅਤੇ ਮੈਂ ਕਿਹਾ ਚੱਲ ਅੱਜ ਮੈਂ ਝਾੜੂ ਆਪ ਹੀ ਕੱਢ ਲੈਂਦੀ ਹਾਂ। ਬੈੱਡ ਦੇ ਨੀਚੇ ਮਾਰਿਆ ਅਤੇ ਕਾਫੀ ਜ਼ਿਆਦਾ ਕੂੜਾ ਜਿਹੜਾ ਨਿਕਲ ਆਇਆ ਹੈ ਨਾ। ਅਤੇ ਜਿਹੜਾ ਸਫਾਈ ਵਾਲੇ ਆਂਟੀ ਲੱਗੇ ਤਾਂ ਹੈਗੇ, ਪਰ ਤੁਹਾਨੂੰ ਪਤਾ ਨਾ ਆਪਣੇ ਹੱਥ ਦੀ ਸਫਾਈ ਜਿਹੜੀ ਆਪਣੇ ਹੱਥ ਦੀ ਹੀ ਹੁੰਦੀ ਆ। ਅਤੇ।
ਇਸ ਕਰਕੇ। ਅਤੇ ਹੁਣ ਜਿਹੜੀ ਜਿੱਦਾਂ ਹੈ ਨਾ ਬੱਚਿਆਂ ਦੀਆਂ ਨਿਊਜ਼ ਬੜੀਆਂ ਆਉਂਦੀਆਂ ਪਈਆਂ ਵਾ, ਬੱਚਿਆਂ ਨੂੰ ਮਤਲਬ ਕਿੱਦਾਂ ਹੁਸ਼ਿਆਰਪੁਰ ਦਾ ਬੱਚਾ ਇੱਕ ਛੋਟਾ ਜਿਹਾ ਨਾ ਪੰਜ ਸਾਲ ਦਾ ਬੱਚਾ, ਮਤਲਬ ਕੀ ਹੁੰਦਾ ਨਾ, ਸੁਣ ਕੇ ਵੀ ਰੂਹ ਕੰਬ ਜਾਂਦੀ ਹੈ ਨਾ। ਬਾਰ ਬਾਰ ਨਿਊਜ਼ ਆਉਂਦੀ ਪਈ ਆ, ਬਾਰ ਬਾਰ ਨਿਊਜ਼ ਵੀ ਨਹੀਂ ਸੁਣੀ ਜਾਂਦੀ ਹੈਗੀ ਹੈ ਨਾ। ਜਿਹੜੀ ਮਾਂ 'ਤੇ ਹੋਇਆ ਵਾ ਜਾਂ ਜਿਹੜੇ ਪਿਓ 'ਤੇ ਹੈ ਨਾ, ਉਹ ਤਾਂ ਮਤਲਬ ਅਸੀਂ ਐਕਸਪਲੇਨ ਨਹੀਂ ਉਹਨਾਂ ਦਾ ਦਰਦ ਕਰ ਸਕਦੇ ਕਿ ਕੀ ਉਹਨਾਂ ਨੂੰ ਦਰਦ ਹੁੰਦਾ ਹੋਊਗਾ ਹੈ ਨਾ। ਕਿੰਨੇ ਭਈਏ ਨੇ ਕਿੰਨੀ ਦਰਦਨਾਕ ਮੌਤ ਦਿੱਤੀ ਇਹਨੂੰ, ਕਿੰਨੀ ਦਰਦਨਾਕ ਹੈ ਨਾ। ਬੱਚੇ ਦਾ ਵੇਖ ਲਓ, ਛੋਟਾ ਜਿਹਾ ਬੱਚਾ ਸੀ, ਉਹਦਾ ਕਸੂਰ ਵੀ ਕੋਈ ਨਹੀਂ ਹੈਗਾ ਅਤੇ ਉਹਨੂੰ ਇੰਨੀ ਵੱਡੀ ਸਜ਼ਾ ਜਿਹੜੀ ਉਹ ਮਿਲੀ ਹੈ ਨਾ। ਅਤੇ ਮਤਲਬ ਇੱਦਾਂ ਨਹੀਂ ਕਰਨਾ ਚਾਹੀਦਾ ਹੈ ਨਾ ਕਿਸੇ, ਨਾ ਵੱਡੇ ਨਾਲ ਕਰੋ ਅਤੇ ਨਾ ਛੋਟੇ ਬੱਚੇ ਦਾ ਤਾਂ ਵੈਸੇ ਹੀ ਚਲੋ ਹੈ ਨਾ, ਉਹਨੂੰ ਤਾਂ ਪਤਾ ਹੀ ਨਹੀਂ। ਉਹਨੂੰ ਤੁਸੀਂ ਛੋਟੀ ਜਿਹੀ ਵੀ ਚੀਜ਼ ਦਿਓਗੇ ਖਾਣ ਨੂੰ, ਉਹਨੇ ਉੱਧਰ ਹੀ ਚਲ ਚੱਲ ਜਾਣਾ, ਜਾਂ ਉਹਨੂੰ ਜਿੱਧਰ ਬੱਚੇ ਮਿਲੇ ਖੇਡਣ ਵਾਲੇ ਉਹਨੇ ਉੱਧਰ ਚੱਲ ਜਾਣਾ ਹੈ ਨਾ। ਅਤੇ ਉਹ ਬੱਚਿਆਂ ਦਾ ਕੋਈ ਕਸੂਰ ਨਹੀਂ ਜੀ, ਬੱਚੇ ਦਿਲ ਦੇ ਸਾਫ਼ ਹੁੰਦੇ ਆ ਨਾ। ਕਦੀ ਨਹੀਂ ਬੱਚਿਆਂ ਨਾਲ ਕਰਨਾ, ਬੱਚਿਆਂ ਨਾਲ ਕਰ ਲਿਆ ਅਤੇ ਰੱਬ ਨਾਲ ਕਰ ਲਿਆ, ਇੱਕ ਹੀ ਗੱਲ ਹੁੰਦੀ ਆ। ਉਹ ਫਿਰ ਪਰਮਾਤਮਾ ਉਹੋ ਜਿਹੀ ਸਜ਼ਾ ਦਿੰਦਾ ਕਿ ਬੱਚਾ ਜਿਹੜਾ ਬੰਦਾ ਉਹ ਭੁਗਤ ਹੀ ਨਹੀਂ ਸਕਦਾ, ਉਹਨੂੰ ਟੋਲਰੇਟ ਨਹੀਂ ਕਰ ਸਕਦਾ। ਇੰਨੀ ਜ਼ਿਆਦਾ ਭਿਆਨਕ ਸਜ਼ਾ ਰੱਬ ਦੀ ਹੁੰਦੀ ਫਿਰ ਹੈ ਨਾ। ਕਿਉਂ ਜਿੱਦਾਂ ਕਹਿੰਦੇ ਨਾ ਰ ਬੱਚੇ ਦੀ ਆਵਾਜ਼ ਅਤੇ ਰੱਬ ਦੀ ਆਵਾਜ਼ ਇੱਕ ਹੀ ਹੁੰਦੀ ਹੈ ਨਾ, ਉਹੀ ਚੀਜ਼ ਆ। ਉਹ ਫਿਰ ਸਜ਼ਾ ਹੀ ਉਹਨੂੰ ਉੱਦਾਂ ਦੀ ਮਿਲਦੀ ਆ ਨਾ। ਮਾਂ ਮਤਲਬ ਪਿਓ ਰੋਂਦੇ ਵੇਖੇ ਨਹੀਂ ਜਾਂਦੇ। ਸ ਅਸੀਂ ਜਿਹੜੇ ਆਮ ਇਨਸਾਨ ਅਸੀਂ ਆਪਾਂ ਵੀ ਸੁਣਦੇ ਹਾਂ ਅਤੇ ਸਾਨੂੰ ਵੀ ਨਾ ਇੱਕ ਰੂਹ ਸਾਡੀ ਝੰਜੋੜੀ ਜਾਂਦੀ ਆ। ਸਾਨੂੰ ਇੰਨਾ ਗੁੱਸਾ ਆਉਂਦਾ ਕਿ ਹੁਣ ਇਹ ਸਾਹਮਣੇ ਆ ਜਾਏ ਅਤੇ ਹੁਣ ਇਹਨੂੰ ਪਤਾ ਨਹੀਂ ਕੀ ਕਰ ਦੇਣਾ ਸੀ ਹੈ ਨਾ। ਅਤੇ ਉਹ ਤਾਂ ਫਿਰ ਮਾਂ ਪਿਓ ਹੀ ਹੈ ਨਾ, ਅਤੇ ਉਹਨਾਂ ਦਾ ਕਿੰਨਾ ਕਿੰਨਾ ਉਹਨਾਂ ਨੂੰ ਮਤਲਬ ਉਹਨਾਂ ਦਾ ਦਰਦ ਨਹੀਂ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਹੈਗੇ ਉਹਨਾਂ ਦੇ ਪਰਿਵਾਰ ਦਾ ਹੈ ਨਾ। ਬਹੁਤ ਭਾਰੀ ਪਈ ਹੈ। ਉਹਨੇ ਤਾਂ ਚਲੋ ਵਾਪਸ ਨਹੀਂ ਆਉਣਾ ਹੈਗਾ, ਪਰ ਉਹਨੂੰ ਸਜ਼ਾ ਜਿਹੜੀ ਆ ਬਹੁਤ ਭਿਆਨਕ ਜਿਹੜੀ ਉਹ ਮਿਲਣੀ ਚਾਹੀਦੀ ਹੈ ਨਾ। ਅਤੇ ਚਲੋ ਜੀ, ਇੱਥੇ ਸਫਾਈ ਆਪਣੀ ਜਿਹੜੀ ਸੀ ਇੱਧਰ ਦੀ ਹੋ ਗਈ ਸੀ। ਮੈਂ ਸਾਰਾ ਹੀ ਝਾੜੂ ਜਿਹੜਾ ਲਗਾ ਲਿਆ ਸੀ ਅਤੇ ਸਾਰੀ ਜਿਹੜੀ ਉਹ ਸਫਾਈ ਕਰ ਲਈ। ਨਾਲ ਨਾਲ ਬੱਚਿਆਂ ਦਾ ਵੀ ਧਿਆਨ ਰੱਖਣਾ ਪੈਂਦਾ, ਹੁਣ ਤਾਂ ਸਗੋਂ ਜ਼ਿਆਦਾ ਉਹ ਰੱਖਣਾ ਪੈਂਦਾ। ਜੇ ਗਲੀ 'ਚ ਵੀ ਨਮਿਸ਼ ਵੀ ਚੱਲ ਜਾਂਦਾ ਗਲੀ 'ਚ ਤਾਂ ਮੈਨੂੰ ਗਲੀ 'ਚ ਹੀ ਰਹਿਣਾ ਪੈਂਦਾ ਵਾ। ਜੇ ਸਾਈਕਲ ਵਗੈਰਾ ਚਲਾਉਂਦਾ ਵਾ ਨਾ, ਬੜਾ ਧਿਆਨ ਰੱਖਣਾ ਪੈਂਦਾ। ਇੱਕ ਜਦੋਂ ਆਪਾਂ ਪੇਰੈਂਟਸ ਬਣ ਜਾਂਦੇ ਹਾਂ ਨਾ, ਇੱਕ ਡਰ ਜਿਹਾ ਮਨ 'ਚ ਬਹਿ ਜਾਂਦਾ ਹੈ ਨਾ। ਭਾਵੇਂ ਆਪਾਂ ਕਹਿੰਦੇ ਬੱਚਾ ਵੱਡਾ ਹੋ ਗਿਆ ਜਾਂ ਕਿੱਦਾਂ ਹੈ ਨਾ, ਪਰ ਫਿਰ ਵੀ ਕਿਤੇ ਨਾ ਕਿਤੇ ਨਾ ਇੱਕ ਡਰ ਜਿਹਾ ਹੁੰਦਾ ਕਿ ਮੈਂ ਬੱਚਿਆਂ ਦੇ ਪਿੱਛੇ ਪਿੱਛੇ ਰਹਿਣਾ ਪੈਂਦਾ ਵਾ। ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ, ਬਹੁਤ ਜ਼ਿਆਦਾ ਧਿਆਨ ਰੱਖੋ ਹੈ ਨਾ। ਸਾਰਾ ਦਿਨ ਮਾਂ ਕੋਲ ਰਹਿੰਦੇ ਆ ਜਾਂ ਤੁਸੀਂ ਜੁਆਇੰਟ ਫੈਮਿਲੀ ਜੇ ਤਾਂ ਤੁਹਾਨੂੰ ਹੈ ਨਾ ਧਿਆਨ ਰੱਖਣਾ ਚਾਹੀਦਾ ਬੱਚਿਆਂ ਦਾ। ਅਤੇ ਜਿਹੜਾ ਜਦੋਂ ਨਮਿਸ਼ ਖੇਲਦਾ ਬਾਹਰ ਤਾਂ ਮੈਂ ਬਾਹਰ ਹੀ ਰਹਿੰਦੀ ਗਲੀ 'ਚ, ਅਤੇ ਉਨੀ ਦੇਰ ਤੱਕ ਮੈਂ ਅੰਦਰ ਨਹੀਂ ਆਉਂਦੀ। ਮੈਨੂੰ ਐਵੇਂ ਭੈੜੇ ਭੈੜੇ ਜਿਹੇ ਖਿਆਲ ਆਉਂਦੇ ਫਿਰ ਹੈ ਨਾ। ਅਤੇ ਬੱਚਿਆਂ ਦਾ ਜਿਹੜੀਆਂ ਮਾਵਾਂ ਬੈਟਰ ਮੈਂ ਕਹਿੰਦੀ ਖਿਆਲ ਰੱਖ ਪਾਉਂਦੀਆਂ ਵਾ, ਅਤੇ ਬੱਚਿਆਂ ਕੋ ਬੱਚੇ ਜਿਹੜੇ ਸੇਫ ਮੰਨਦੇ ਆਪਣੇ ਆਪ ਨੂੰ ਮਾਂ ਦੇ ਹੁੰਦਿਆਂ ਹੈ ਨਾ। ਅਤੇ ਮਾਂ ਸਾਰਾ ਦਿਨ ਬੱਚਿਆਂ ਕੋਲ ਰਹਿੰਦੀ ਆ ਅਤੇ ਹੈ ਨਾ, ਪਿਓ ਤਾਂ ਚਲੋ ਚੱਲ ਜਾਂਦੇ ਬਾਹਰ ਹੈ ਨਾ, ਦੁਕਾਨਾਂ 'ਤੇ ਚਲ ਜਾ, ਕੋਈ ਕੰਮ ਕਾਰ 'ਤੇ ਚਲ ਗਿਆ, ਮਾਂ ਦੇ ਕੋਲ ਹੀ ਸਾਰਾ ਦਿਨ ਰਹਿੰਦੇ ਆ ਅਤੇ ਮਾਂ ਦਾ ਫਰਜ਼ ਬਣਦਾ ਕਿ ਮਤਲਬ ਉਹਦਾ ਧਿਆਨ ਰੱਖੇ, ਹੈ ਨਾ। ਕਿਤੇ ਵੀ ਇਕੱਲਾ ਬੱਚੇ ਨੂੰ ਹੁਣ ਭੇਜਣ ਦਾ ਬਿਲਕੁਲ ਵੀ ਜ਼ਮਾਨਾ ਨਹੀਂ, ਜਾਂ ਤੁਸੀਂ ਕਹੋ ਟਿਊਸ਼ਨ 'ਤੇ ਜਾਂ ਕਿੱਦਾਂ ਵੀ, ਹੈ ਨਾ। ਇੱਕ ਨਿਊਜ਼ ਆਈ, ਇਹਦੇ ਮਗਰ ਹੀ ਬਹੁਤ ਸਾਰੀਆਂ ਨਿਊਜ਼ ਆ ਗਈਆਂ।
ਲੋ ਜੀ, ਨਹਾ ਕੇ ਫ੍ਰੀ ਹੋ ਗਏ ਆ ਤੇ ਨਾ ਸਮਾਨ ਮੈਂ ਨਾ ਇਹ ਲੱਭਿਆ ਬਾਕਸ ਜਿਹਾ, ਐ ਬੜਾ ਵਧੀਆ ਜਿਹਾ ਨਵਾਂ ਹੀ ਪਿਆ ਸੀ ਇਹ, ਐਵੇਂ ਨਾ ਏਦਾਂ ਹੀ ਪਿਆ ਸੀ। ਮੈਂ ਕਿਹਾ ਇਹਦੇ ਵਿੱਚ ਨਾ ਰੱਖਦੀ ਆ। ਦੋ ਲਿਪਸਟਿਕਾਂ ਲੱਭੀਆਂ, ਹਾਂ ਵੇਖੋ, ਮੈਂ ਕਹਿੰਦੀ ਲਿਪਸਟਿਕਾਂ ਨਹੀਂ ਹੈਗੀਆਂ ਨਾ। ਤੇ ਇਹਨਾਂ ਦਾ ਕਲਰ ਵੀ ਬੜਾ ਸੋਹਣਾ ਵਾ, ਲਾਇਆ ਹੀ ਨਹੀਂ। ਆ ਇੱਕ ਇਹ ਕਲਰ ਆ ਤੇ ਇਹ ਲਿਕਵਿਡ ਆ, ਇਹ ਵਾਲੀ ਸ਼ੇਡ ਆ ਨਾ ਇਹ। ਆਹ ਵੇਖੋ, ਤੇ ਨੇਲ ਪੇਂਟ ਵੀ ਆਹ ਵੇਖੋ, ਦੋ ਨੇਲ ਪੇਂਟ। ਮੈਂ ਕਿਹਾ ਇਹ ਨਾ ਇਹਦੇ ਵਿੱਚ ਪਾ ਕੇ ਰੱਖਦੀ ਆ। ਇੱਕ ਆਹ ਲਿਪਸਟਿਕ ਆ, ਪਿੰਕ ਜੀ ਸ਼ੇਡ ਆ, ਮੈਂ ਕਿਹਾ ਚਲੋ ਇਹਦੇ ਚ ਪਾ ਲੈਂਦੀ ਆ। ਜਿਹੜਾ ਡੇਲੀ ਕਰਨਾ ਹੁੰਦਾ ਮੇਕਅਪ, ਉਹ ਹੀ ਨਾ ਇਹ 'ਚ ਪਾ ਕੇ ਰੱਖਦੀ ਆ ਹੁਣ ਸਾਰਾ ਹੀ। ਆਹ ਵੇਖੋ, ਆਹ ਵਾਲਾ ਆਈਬ੍ਰੋ ਹਨਾ, ਸਾਰਾ ਇਹਦੇ ਚ ਪਾ ਕੇ ਲਿਪਸਟਿਕ ਲਾ ਵੇਖਦੇ ਆ। ਲਾਈਟ ਜੀ ਸ਼ੇਡ ਆ, ਬਹੁਤੀ ਲਾਈਟ ਆ। ਉੱਪਰ ਆਹ ਲਗਾਉਣੀ ਆ, ਚਲੋ ਸੰਦੂਰ ਲਾ ਲੈਂਦੇ ਆ। ਹਾਂ ਵੇਖੋ ਨਾ, ਇਹਦੇ ਵਿੱਚ ਪਾ ਲਿਆ ਮੈਂ ਸਾਰਾ ਸਮਾਨ। ਮੈਂ ਕਿਹਾ ਇਹਨੂੰ ਨਾ ਇੱਥੇ ਰੱਖਦੀ ਆ ਤੇ ਇਹ ਆ ਕਿ ਇਹਦੇ ਵਿੱਚ ਪਿਆ ਰਹੂਗਾ ਨਾ ਤੇ ਨਾਲੇ ਲਾਉਣ ਨੂੰ ਸੌਖ ਹੋ ਜਾਏਗੀ ਫਿਰ ਮੈਂ ਨਾ। ਲਓ ਜੀ, ਆਪਣਾ ਡਿਨਰ ਵਗੈਰਾ ਹੋ ਗਿਆ ਵਾ ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਨਵੀਂ ਛੇਤੀ ਨਾ ਢੋਲ ਵਜਾਉਂਦਾ ਪਿਆ, ਇਹ ਦਾਨਿਸ਼ ਨੂੰ ਲਿਆ ਕੇ ਦਿੱਤਾ ਸੀ ਤੇ ਉਹ ਆਪ ਹੀ ਵਜਾਉਂਦਾ, ਉਹ ਵੀ ਖੇਲਦਾ ਪਿਆ ਜੀ।